Garhshankar ਦੇ ਲੋਕਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਗੱਲ ਹੈ, ਉਹ ਤਾਂ ਇੱਕ ਸਿੱਖ ਧਰਮ ਦਾ ਕੇਂਦਰੀ ਸਥਾਨ ਹੈ, ਤਖਤ ਸਾਹਿਬ ਹੈ। ਉਹ ਤੋਂ ਅੱਗੇ ਹੋਰ ਵੀ ਬਹੁਤ ਅੱਗੇ ਧਾਰਮਿਕ ਸਥਾਨ ਪੈਂਦੇ ਆ। ਇਹ ਤਾਂ ਬੇਸ਼ੱਕ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀਗਾ, ਜਦੋਂ ਪੰਜਾਬੀ ਸੂਬਾ ਬਣਿਆ।
ਮਤਲਬ
ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ Garhshankar ਨੂੰ ਪਹਿਲ ਦਿੰਦੇ ਤੇ Garhshankar ਦੇ ਵਿੱਚ ਆਪਣਾ ਬਣਾਉਂਦੇ, Garhshankar ਨੂੰ ਡਿਸਟ੍ਰਿਕਟ ਬਣਾਉਂਦੇ ਜਾਂ Garhshankar ਨੂੰ ਜੋ ਬਣਦਾ ਹੱਕ ਹੈ ਮਾਣ ਸਤਿਕਾਰ ਸੀ Garhshankar ਨੂੰ ਦਿੱਤਾ ਜਾਂਦਾ।
ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਤੁਸੀਂ ਕੋਈ ਵੀ ਕਦਮ ਚੱਕਣਾ, ਉਹ ਸੋਚ ਸਮਝ ਕੇ ਚੱਕਿਆ ਕਰੋ। ਵੈਸੇ ਇਹ ਜਿਹੜਾ ਕੰਮ ਤੁਸੀਂ ਕਰਨ ਲੱਗੇ ਆ, ਇਹ ਤੁਸੀਂ ਸਾਨੂੰ ਨਵਾਂਸ਼ਹਿਰ ਦੇ ਨਾਲ ਹੀ ਜੋੜਿਆ ਜਾਵੇ Garhshankar ਨੂੰ, ਤਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੋਣੀ ਹੈ।
ਜਿਹੜੇ ਲੋਕਾਂ ਦੇ ਮੇਨ ਮੁੱਦੇ ਸੀ, ਉਹਨਾਂ ਤੋਂ ਭੜਕਾਉਂਦੇ ਹੋਏ ਤੇ ਅੱਜ ਕੱਲ੍ਹ ਜਿਹੜੀ ਹਵਾ 'ਚ ਗੱਲ ਚੱਲ ਰਹੀ ਹੈ ਵੀ ਨਵੇਂ ਬਣ ਰਹੇ ਜ਼ਿਲ੍ਹੇ ਨੂੰ Garhshankar ਨੂੰ ਵਿੱਚ ਰਲਾਉਣ ਦੀ ਜੋ ਗੱਲ ਚੱਲ ਰਹੀ ਹੈ, ਉਹ ਹਵਾ ਦੇ ਵਿੱਚ ਹੀ ਹੈ।
ਮਤਲਬ ਕਿਉਂ ਏਦਾਂ ਵਾਰ ਵਾਰ ਇੰਨੇ ਖਰਚ, ਹਾਲੇ ਕਹਿੰਦੇ ਕਿ ਸਰਕਾਰ ਇੰਨੇ ਖਰਚ ਨਹੀਂ ਕਰਨੇ ਚਾਹੀਦੇ। ਇਹਨਾਂ ਚੀਜ਼ਾਂ ਦੇ ਖਰਚ ਮੈਨੂੰ ਸਮਝ ਨਹੀਂ ਲੱਗਦੀ ਕਿ ਕਿਉਂ ਕਰ ਰਹੇ ਆ।
ਜੋ ਹੁਣ ਤੱਕ ਬੱਸਾਂ ਚੱਲਦੀਆਂ, ਚਾਹੇ ਪ੍ਰਾਈਵੇਟ ਹੈ ਜਾਂ ਸਰਕਾਰੀ, ਕੀ ਉਹ ਬੱਸਾਂ ਦੇ ਵਿੱਚ ਥਾਂ ਹੁੰਦੀ ਹੈ ਸਾਰਾ ਦਿਨ ਬੈਠਣ ਲਈ? ਤੰਗੀ ਆਉਂਦੀ ਆ, ਸਵਾਰੀਆਂ ਖੜ ਕੇ ਜਾਂਦੀਆਂ ਪਹਿਲਾਂ ਹੀ, ਉਹ ਚੱਕਦੇ ਨਹੀਂ, ਛੱਡ ਜਾਂਦੇ ਆ। ਸੋ ਮੇਰੇ ਨਾਲ ਸੀ ਹਰਮੇਸ਼ ਜੀ, ਜਿਹੜੇ ਕਿ ਅੱਡਾ ਇੰਚਾਰਜ ਨੇ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ Garhshankar ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜੀਆਂ ਬੱਸਾਂ ਚੱਲਦੀਆਂ, ਉਹ ਬੱਸਾਂ ਪਹਿਲਾਂ ਹੀ ਓਵਰਲੋਡ, ਓਵਰਕਰਾਊਡ ਚੱਲਦੀਆਂ ਵਾ। ਆਮ ਲੋਕਾਂ ਨੂੰ, ਕਈ ਵਾਰ ਸਵਾਰੀਆਂ ਨੂੰ ਇਹ ਬੱਸਾਂ ਵਾਲੇ ਛੱਡ ਜਾਂਦੇ ਆ। ਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਸਾਧੜਾ ਜੀ, ਜਿਹੜੇ ਕਿ ਲੋਕ ਨਿਰਮਾਣ ਵਿਭਾਗ ਚੋਂ ਸੇਵਾ ਮੁਕਤ ਨੇ ਤੇ ਅੱਜ ਕੱਲ੍ਹ ਸਮਾਜ ਸੇਵਕ ਨੇ, ਚੰਗੀ ਜਾਣਕਾਰੀ ਰੱਖਦੇ ਆ ਭੂਗੋਲਿਕ ਸਥਿਤੀ ਪੱਖੋਂ ਵੀ ਔਰ ਰਾਜਨੀਤਿਕ ਸਥਿਤੀ ਪੱਖੋਂ ਵੀ। ਸਵਾਗਤ ਆ ਸ- ਸਾਧੜਾ ਸਾਹਿਬ ਸਭ ਤੋਂ ਪਹਿਲਾਂ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਕੰਮ ਲਈ ਯੋਗ ਸਮਝਿਆ।
ਤੇ ਗੱਲ ਅੱਜ ਆਪਾਂ ਕਰਨ ਜਾ ਰਹੇ ਹਾਂ ਕਿ ਜਿਹੜਾ ਚਰਚਾ ਚੱਲ ਰਹੀ ਹੈ ਕਿ Garhshankar ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਪ੍ਰਸਤਾਵਿਤ ਜਿਹੜਾ ਨਵਾਂ ਜ਼ਿਲ੍ਹਾ ਬਣਨ ਜਾ ਰਿਹਾ, ਉਹਨਾਂ ਸ਼ਾਇਦ ਜੋੜ ਦਿੱਤਾ ਜਾਵੇਗਾ। ਹਾਲਾਂਕਿ ਸਰਕਾਰੀ ਤੌਰ ਤੇ ਕੋਈ ਐਲਾਨ ਨਹੀਂ ਹੋਇਆ, ਪਰ ਚਰਚਾ ਬਹੁਤ ਵੱਡੇ ਲੈਵਲ ਤੇ ਚੱਲਦੀ ਹੈ ਕਿ Garhshankar ਦੇ ਲੋਕਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਥੇ ਤੱਕ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਗੱਲ ਹੈ, ਉਹ ਤਾਂ ਇੱਕ ਸਿੱਖ ਧਰਮ ਦਾ ਕੇਂਦਰੀ ਸਥਾਨ ਹੈ, ਤਖਤ ਸਾਹਿਬ ਹੈ। ਉਹ ਤੋਂ ਅੱਗੇ ਹੋਰ ਵੀ ਬਹੁਤ ਅੱਗੇ ਧਾਰਮਿਕ ਸਥਾਨ ਪੈਂਦੇ ਆ। ਇਹ ਤਾਂ ਬੇਸ਼ੱਕ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀਗਾ, ਜਦੋਂ ਪੰਜਾਬੀ ਸੂਬਾ ਬਣਿਆ।
ਮਤਲਬ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਨ ਵਿੱਚ ਸਰਕਾਰ ਆਲਰੇਡੀ ਲੇਟ ਆ।
ਸਾਨੂੰ ਲੇਟ ਹੈ, ਹਾਂ। ਪਰ ਜਿਹੜੀ Garhshankar ਨੂੰ ਜੋੜਨ ਦੀ ਗੱਲ ਹੈ, ਇਹ ਕੋਈ ਉੱਥੇ ਤੁਕ ਨਹੀਂ ਬਣਦੀ, ਕਿਉਂਕਿ ਸਾਨੂੰ ਜੇਕਰ ਹੁਸ਼ਿਆਰਪੁਰ ਨਾਲੋਂ ਤੋੜ ਕੇ ਜੇਕਰ ਇਹਨੂੰ ਨਵਾਂਸ਼ਹਿਰ ਨਾਲ ਜੋੜ ਦਿੱਤਾ ਜਾਂਦਾ ਤਾਂ ਨਵਾਂਸ਼ਹਿਰ ਸਾਡੇ ਤੋਂ ਦਸ ਕਿਲੋਮੀਟਰ ਹੈ। ਪਰ ਜੇ ਇਹਨੂੰ ਆਪਾਂ ਅਨੰਦਪੁਰ ਸਾਹਿਬ ਨਾਲ ਜੋੜਦੇ ਹਾਂ ਤੇ ਅਨੰਦਪੁਰ ਸਾਹਿਬ ਇੱਕ ਤਾਂ ਇੱਥੋਂ ਹੈ ਚਾਲੀ ਕਿਲੋਮੀਟਰ, ਦੂਜਾ ਉੱਥੇ ਲਈ ਹਾਲੇ ਤੱਕ ਕੋਈ ਵਧੀਆ ਸੜਕ ਵੀ ਇਹ ਸਰਕਾਰਾਂ ਜਿੰਨੀਆਂ ਵੀ ਹੁਣ ਤੱਕ ਆਈਆਂ ਜਾਂ ਹੋਣ ਵਾਲੀ ਵੀ ਬਹੁਤ ਰੌਲਾ ਪਾ ਰਹੀ ਸੀ, ਪਰ ਹਾਲੇ ਤੱਕ ਉੱਥੇ ਤੱਕ ਕੋਈ ਵਧੀਆ ਸੜਕ ਨਹੀਂ ਬਣਾ ਸਕੀ, ਜਦੋਂ ਕਿ ਇੱਕ ਪਾਸੇ ਉਹ ਕੇਂਦਰੀ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਸ ਤੋਂ ਇਲਾਵਾ ਦੂਸਰੇ ਧਰਮਾਂ ਦੇ ਵੀ ਜਿਹੜੇ ਉਸ ਸੜਕ 'ਤੇ ਬਹੁਤ ਮਹਾਨ ਸਥਾਨ ਪੈਂਦੇ ਆ, ਹਿੰਦੂ ਧਰਮ ਦੇ ਵੀ ਪੈਂਦੇ ਆ, ਦੂਸਰਿਆਂ ਧਰਮਾਂ ਦੇ ਵੀ ਪੈਂਦੇ ਆ, ਪਰ ਉੱਥੇ ਨਾ ਤਾਂ ਕਨੈਕਟੀਵਿਟੀ ਹੈਗੀ ਕੋਈ ਵਧੀਆ ਅਤੇ ਨਾ ਹੀ ਕੋਈ ਐਸੇ ਸਾਧਨ ਹੈਗੇ ਆ। ਦੂਜਾ ਰਸਤੇ ਦੇ ਵਿੱਚ ਪਹਾੜੀ ਏਰੀਆ ਪੈਂਦਾ ਅਤੇ ਮੇਰੇ ਮੁਤਾਬਕ ਤਾਂ ਜੇਕਰ ਜ਼ਿਲ੍ਹਾ ਬਣਾਉਣਾ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗੜ੍ਹਸ਼ੰਕਰ ਨੂੰ ਜੇਕਰ ਜੇਕਰ ਜੋੜਨਾ ਤਾਂ ਉਹਨੂੰ ਨਵਾਂ ਸ਼ਹਿਰ ਨਾਲ ਜੋੜਿਆ ਜਾਵੇ।
ਮਤਲਬ ਗੜ੍ਹਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਜੋ ਨਾਲ ਜੋੜਨ ਦਾ ਕੋਈ ਤੁਕ ਨਹੀਂ ਬਣਦਾ ਤੁਹਾਡੀ ਨਿਗਾਹ 'ਚ?
ਤੁਕ ਬਿਲ ਬਿਲਕੁਲ ਤੁਕ ਨਹੀਂ ਬਣਦੀ।
ਤੇ ਦੂਸਰੀ ਗੱਲ ਹੈ ਕਿ ਜਿਹੜੀ ਤੁਸੀਂ ਕੀਤੀ ਕਿ ਕਨੈਕਟੀਵਿਟੀ, ਕਿ ਇੱਥੋਂ ਬੱਸਾਂ ਦੇ ਆਉਣ ਜਾਣ ਦੇ ਪ੍ਰੋਪਰ ਟਾਈਮ ਨਹੀਂ ਹੈ ਉੱਥੇ,
ਨਹੀਂ, ਬੱਸਾਂ ਦੇ ਟਾਈਮ ਵੀ ਹੈ ਨਹੀਂ, ਸੜਕ ਵੀ ਵਧੀਆ ਨਹੀਂ ਹੈਗੀ।
ਤੇ ਸੜਕ ਵੀ ਵਧੀਆ ਹੈ ਨਹੀਂ, ਤੇ ਰਸਤੇ ਵਿੱਚ ਕੁਛ ਏਰੀਆ ਇਸ ਤਰ੍ਹਾਂ ਦਾ ਵੀ ਹੈ, ਦੱਸਿਆ ਜਾ ਰਿਹਾ ਕਿ ਜਿੱਥੇ ਮੋਬਾਈਲ ਦੀ ਰੇਂਜ ਨਹੀਂ ਹੁੰਦੀ।
ਮੋਬਾਈਲ ਦੀ ਰੇਂਜ ਆਮ ਜਾਂਦੇ ਆਪਾਂ ਜਦੋਂ ਜਾਂਦੇ ਆ, ਜਦੋਂ ਆਪਾਂ ਘਾਟਾ ਲੰਘਦੇ ਆ ਤੇ ਉਹ ਤੋਂ ਬਾਅਦ ਜੇਕਰ ਫੋਨ ਤੇ ਗੱਲ ਕਰਦੇ, ਫੋਨ ਤੇ ਗੱਲ ਵੀ ਨਹੀਂ ਹੁੰਦੀ।
ਪੰਜਾਬ ਦੇ ਵਿੱਚ ਮਤਲਬ ਕੋਈ ਲਾਅ ਐਂਡ ਆਰਡਰ ਦੀ ਜਿੱਦਾਂ ਸਥਿਤੀ ਹੈ ਪੰਜਾਬ ਦੀ, ਉਹਨੂੰ ਦੇਖ ਕੇ ਕੋਈ ਘਟਨਾ ਵਾਪਰ ਜਾਵੇ ਤਾਂ ਆਪਣੇ ਮਤਲਬ ਸੇ ਨੇੜੇ ਦੇ ਸ- ਸਕੇ ਸੰਬੰਧੀਆਂ ਨੂੰ ਕੋਈ ਸੁੱਖ ਸੁਨੇਹਾ ਵੀ ਨਹੀਂ ਦੇ ਸਕਦਾ।
ਕੋਈ ਐਸੀ ਕੋਈ ਘਟਨਾ ਘਟ ਜਾਵੇ, ਕੋਈ ਕੋਈ ਤੁਕ ਬਣਦੀ ਨਹੀਂ ਜੀ। ਅਨੰਦਪੁਰ ਸਾਹਿਬ ਨਾਲ ਗੜ੍ਹਸ਼ੰਕਰ ਨੂੰ ਤੁਕ ਨਹੀਂ ਬਣਦੀ।
ਸੋ ਜਸਵੀਰ ਸਿੰਘ ਸਾਲਦਲਾ ਜੀ ਦਾ ਵਿਚਾਰ ਹੈ ਕਿ ਗੜ੍ਹਸ਼ੰਕਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਦੇ ਨਾਲ ਨਾ ਜੋੜਿਆ ਜਾਵੇ। ਜੇ ਸਰਕਾਰ ਜੋੜਨਾ ਹੀ ਚਾਹੁੰਦੀ ਹੈ ਤਾਂ ਨਵਾਂ ਸ਼ਹਿਰ ਨਾਲ ਜੋੜ ਦੇਵੇ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਖੁਦ ਐਲਾਨ ਕਰਕੇ ਗਏ ਸੀ ਕਿ ਸਿੰਬਲੀ ਇਲਾਕੇ ਦੇ ਕੁਝ ਪਿੰਡਾਂ ਨੂੰ ਨਵਾਂ ਸ਼ਹਿਰ ਨਾਲ ਜੋੜ ਦਿੱਤਾ ਜਾਵੇਗਾ। ਉੱਥੋਂ ਦੇ ਲੋਕਾਂ ਦੀ ਇਹ ਮੰਗ ਵੀ ਹੈ। ਤੇ ਗੱਲ ਜੇ ਗੱਲ ਗੜ੍ਹਸ਼ੰਕਰ ਦੀ ਕੀਤੀ ਜਾਵੇ ਪੂਰੇ ਸਮੁੱਚੇ ਵਿਧਾਨ ਸਭਾ ਹਲਕੇ ਦੀ, ਤਾਂ ਇਹਦੇ ਵਿੱਚ ਮੈਜੋਰਟੀ ਦੇ ਵਿੱਚ ਲੋਕਾਂ ਦਾ ਇਹੀਓ ਕਹਿਣਾ ਵਾ ਕਿ ਸਾਨੂੰ ਜਿੱਥੇ ਹੈਗੇ ਜਾਂ ਤਾਂ ਉੱਥੇ ਟਿਕੇ ਰਹਿਣ ਦਿਓ, ਜੇ ਸਾਡੇ ਨਾਲ ਛੇੜਛਾੜ ਕਰਨੀ ਹੈ ਤਾਂ ਫਿਰ ਅਨੰਦਪੁਰ ਸਾਹਿਬ ਦੀ ਬਜਾਏ ਸਾਨੂੰ ਨਵਾਂ ਸ਼ਹਿਰ ਨਾਲ ਜੋੜ ਦਿੱਤਾ ਜਾਵੇ। ਸੋ ਸਰਕਾਰ ਨੂੰ ਲੋਕਾਂ ਦੀ ਜੋ ਰਾਏ ਹੈ, ਲੋਕਾਂ ਦੀ ਸੋਚ ਆ, ਉਸ ਨੂੰ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ। ਬਹਰਹਾਲ ਇੱਕ ਵਾਰ ਫਿਰ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਦੀਆਂ ਸਿਰਫ ਚਰਚਾਵਾਂ ਹੀ ਨੇ, ਸਰਕਾਰੀ ਐਂਡ ਤੇ ਸਰਕਾਰੀ ਪੱਖ ਤੋਂ ਇਸ ਨਵੇਂ ਜ਼ਿਲ੍ਹੇ ਬਣਨ ਦੀ ਕੋਈ ਤਜਵੀਜ਼ ਕਾਗਜ਼ੀ ਪੱਤਰੀ ਜਾਂ ਬਿਆਨ ਪੱਖੋਂ ਹਾਲੇ ਤੱਕ ਲੋਕਾਂ ਨੂੰ ਪੜ੍ਹਨ ਸੁਣਨ ਨੂੰ ਨਹੀਂ ਮਿਲੀ। ਧੰਨਵਾਦ।
ਇੱਕ ਮੈਂ ਹੁਣ ਬੜੀ ਚਰਚਾ ਇੱਥੇ ਆ ਰਹੀ ਆ, ਬੜੀ ਲੀਡਰਾਂ ਤੋਂ ਸੁਣ ਰਹੇ ਆ ਸਾਰਿਆਂ ਕੋਲੋਂ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਪਰ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿ ਇਹਨਾਂ ਨੂੰ ਕਿਉਂ ਜ਼ਿਲ੍ਹੇ ਵਾਰ-ਵਾਰ ਬਣਾਈ ਜਾਂਦੇ ਆ। ਕਦੇ ਸਾਡੇ ਇੱਥੇ ਗੜ੍ਹਸ਼ੰਕਰ ਦੇ ਵਿੱਚ ਕਦੇ ਵਾਰ ਚੇਂਜ ਕਰ ਦਿੰਦੇ ਆ, ਕਦੇ ਕਰ ਦਿੰਦੇ ਆ, ਸਾਡੇ ਡਰੈਸ ਚੇਂਜ ਹੋ ਜਾਂਦੇ ਆ। ਮੈਂ ਤਾਂ ਇਹ ਸਮਝ ਲੱਗਦਾ ਕਿਉਂ ਇੱਦਾਂ ਵਾਰ-ਵਾਰ ਇੰਨੇ ਖਰਚ, ਹਾਲੇ ਕਹਿੰਦੇ ਕਿ ਸਰਕਾਰ ਇੰਨੇ ਖਰਚ ਨਹੀਂ ਕਰਨੇ ਚਾਹੀਦੇ। ਇਹਨਾਂ ਚੀਜ਼ਾਂ ਦੇ ਖਰਚ ਮੈਨੂੰ ਸਮਝ ਲੱਗਦੀ ਕਿ ਕਿਉਂ ਕਰ ਰਹੇ ਆ। ਸਾਡੇ ਗੜ੍ਹਸ਼ੰਕਰ ਦੇ ਇੰਨੇ ਲੀਡਰ ਆ, ਉਹ ਆਪਣੇ ਗੜ੍ਹਸ਼ੰਕਰ ਸਾਡਾ ਇੰਨਾ ਪੁਰਾਣਾ ਸ਼ਹਿਰ ਆ, ਤਹਿਸੀਲ ਸਾਡੀ ਕਿੰਨੀ ਪੁਰਾਣੀ ਹੈ ਨਾ ਹੈਗੀ ਇੱਥੇ, ਇਹਨਾਂ ਨੂੰ ਇਹਨੂੰ ਕਿਉਂ ਨਹੀਂ ਬਣਾਉਂਦੇ ਹੈਗੇ? ਜੇ ਬਣਾਉਣੇ ਲੱਗ ਪਏ ਤਾਂ ਇਹਨੂੰ ਬਣਾਉਣ ਦਾ ਆਲਰੇਡੀ ਸਾਰੀ ਦੁਨੀਆ ਦੇ ਵਿੱਚ ਗੜ੍ਹਸ਼ੰਕਰ ਦਾ ਨਾਂ ਹੈਗਾ ਆ। ਤੇ ਮੈਂ ਤਾਂ ਸਾਰਿਆਂ ਦਾ ਆਪਣੇ ਜਿੰਨੇ ਵੀ ਸਾਡੇ ਇੱਥੇ ਨਗਰ ਨਿਵਾਸੀ ਹੈਗੇ ਆ, ਜਿੰਨੇ ਵੀ ਸਾਡੇ ਲੀਡਰ ਹੈਗੇ ਆ, ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਆ ਕਿ ਗੜ੍ਹਸ਼ੰਕਰ ਨੂੰ ਬਣਾਇਆ ਜਾਵੇ। ਅਸੀਂ ਇੰਨੇ ਪੁਰਾਣੇ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਔਰ ਕਿੰਨੇ ਸਾਡੇ ਲਿੰਕ ਹੈਗੇ ਆ, ਇਹਨੂੰ ਬਣਾਇਆ ਜਾਵੇ, ਨਾ ਕਿ ਕਦੇ ਅਨੰਦਪੁਰ ਸਾਹਿਬ, ਕਦੇ ਨਵਾਂ ਸ਼ਹਿਰ ਜੋੜ ਦਿਓ, ਕਦੇ ਨਵੇਂ ਸ਼ਹਿਰ ਇੱਥੇ, ਕਦੇ ਅਨੰਦਪੁਰ ਜੋੜ ਦਿਓ। ਮੈਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ। ਮੈਂ ਤਾਂ ਲੋਕਾਂ ਨੂੰ ਸਾਰਿਆਂ ਨੂੰ, ਆਪਣੇ ਭਰਾਵਾਂ ਨੂੰ ਇਹੀ ਬੇਨਤੀ ਕਰਨਾ ਚਾਹਣਾ ਕਿ ਸਾਡੇ ਇਸ ਗੜ੍ਹਸ਼ੰਕਰ ਨੂੰ ਹੀ ਤਰੱਕੀ ਬਖਸ਼ੇ ਸਾਰੀ। ਅਸੀਂ ਸਰਕਾਰ ਨੂੰ ਵੀ ਇਸ ਮੈਸੇਜ ਮੈਂ ਦੇਣਾ ਚਾਹਣਾ ਕਿ ਸਾਡੇ ਗੜ੍ਹਸ਼ੰਕਰ ਨੂੰ ਅੱਗੇ ਵਧਾਇਆ ਜਾਵੇ, ਨਾ ਕਿ ਕਦੇ ਉਹਨਾਂ ਜੋੜ ਦਿਓ, ਕਦੇ ਇਹਨੂੰ ਜੋੜ ਦਿਓ, ਜਿੱਦਾਂ ਸਾਡੇ ਗੜ੍ਹਸ਼ੰਕਰ ਦੀ ਕੋਈ ਕੀਮਤ ਹੀ ਬਿਲਕੁਲ ਜ਼ੀਰੋ ਕਰੀ ਜਾਂਦੇ, ਖਤਮ ਕਰੀ ਜਾਂਦੇ ਆ।
ਕਿ ਜਿਹੜੀਆਂ ਆਮ ਚਰਚਾਵਾਂ ਹੋਈਆਂ ਨੇ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਡਿਸਟ੍ਰਿਕਟ ਬਣਾ ਰਹੇ ਆ, ਉਹਦੇ ਵਿੱਚ ਗੜ੍ਹਸ਼ੰਕਰ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਮੈਂ ਦੱਸਣਾ ਚਾਹੁੰਦਾ ਕਿ ਗੜ੍ਹਸ਼ੰਕਰ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਜਿੱਥੇ ਹੈਗਾ ਉੱਥੇ ਰਹਿਣ ਦਿੱਤਾ ਜਾਵੇ, ਕਿਉਂਕਿ ਪਹਿਲਾਂ ਵੀ ਬਹੁਤ ਵਾਰੀ ਜਿਹੜੇ ਵਿੱਚ ਬਣਿਆ ਡਿਸਟ੍ਰਿਕਟ ਜਿਹੜਾ ਹੁਸ਼ਿਆਰਪੁਰ ਗੜ੍ਹਸ਼ੰਕਰ ਹੈ, ਗੜ੍ਹਸ਼ੰਕਰ ਹੈ ਪੁਰਾਣੀ ਸ਼ਹਿਰ ਆ। ਗੜ੍ਹਸ਼ੰਕਰ ਅਠਾਰਾਂ ਸੌ ਉਣੰਜਾ ਦੀ ਪੁਰਾਣੀ ਤਹਿਸੀਲ ਆ, ਸਭ ਤੋਂ ਪੁਰਾਣੀ ਤਹਿਸੀਲ ਗੜ੍ਹਸ਼ੰਕਰ ਹੈ, ਜਿਨ੍ਹਾਂ ਦੇ ਵਿੱਚ ਆਪਣੇ ਊਨਾ, ਹੁਸ਼ਿਆਰਪੁਰ ਬਹੁਤ ਦੂਰ ਦੂਰ ਤੱਕ ਜਾਂਦੇ ਹੁੰਦੇ ਸੀ, ਸਾਰੇ ਹੁਸ਼ਿਆਰਪੁਰ ਗੜ੍ਹਸ਼ੰਕਰ 'ਚ ਹੁੰਦਾ ਸੀ। ਸਰਕਾਰ ਜਿਹੜੇ ਮੌਜੂਦਾ ਕੀ ਆ, ਜਿਹੜੇ ਪਹਿਲੇ ਵੀ ਹਲਕੇ ਦੇ ਆ, ਆਪਣੇ ਜ਼ਿੰਮੇਵਾਰ ਵੀ ਜਿੰਨੇ ਵੀ ਨੇਤਾ ਵਾ ਨੇਤਾ ਨੇ, ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਗੜ੍ਹਸ਼ੰਕਰ ਨੂੰ ਪਹਿਲ ਦਿੰਦੇ ਤੇ ਗੜ੍ਹਸ਼ੰਕਰ ਦੇ ਵਿੱਚ ਆਪਣਾ ਬਣਾਉਂਦੇ, ਗੜ੍ਹਸ਼ੰਕਰ ਨੂੰ ਡਿਸਟ੍ਰਿਕਟ ਬਣਾਉਂਦੇ ਜਾਂ ਗੜ੍ਹਸ਼ੰਕਰ ਨੂੰ ਜੋ ਬਣਦਾ ਹੱਕ ਹੈ ਮਾਣ ਸਤਿਕਾਰ ਸੀ ਗੜ੍ਹਸ਼ੰਕਰ ਨੂੰ ਦਿੱਤਾ ਜਾਂਦਾ। ਪਰ ਜਿੰਨੇ ਵੀ ਲੀਡਰ ਰਹੇ ਨੇ ਉਹਨੇ ਕਿਸੇ ਨੇ ਵੀ ਗੜ੍ਹਸ਼ੰਕਰ ਦਾ ਨਹੀਂ ਸੋਚਿਆ ਤੇ ਗੜ੍ਹਸ਼ੰਕਰ ਬਾਰੇ ਸੋਚਿਆ, ਕਦੇ ਕਿਸੇ ਨਾਲ ਰਲਾ ਦਿਓ, ਕਦੇ ਜਲੰਧਰ ਨਾਲ, ਕਦੇ ਇਹ ਆਪਣੇ ਹੁਣ ਵੀ ਪਿੱਛੇ ਨਵਾਂ ਸ਼ਹਿਰ ਬਣਿਆ ਸੀ, ਨਵੇਂ ਸ਼ਹਿਰ ਨਾਲ ਰਲਾਓ, ਫਲਾਨੇ ਨਾਲ ਰਲਾਓ। ਕੀ ਗੜ੍ਹਸ਼ੰਕਰ ਲਵਾਰਸ ਆ? ਇਹਦਾ ਕੋਈ ਵਾਰਸ ਹੈ ਨਹੀਂ। ਜੇ ਹੁਣ ਆਪਾਂ ਦੇਖਦੇ ਹਾਂ ਜਿੱਥੇ ਅਸੀਂ ਰਹਿੰਦੇ ਹਾਂ, ਸਾਡੇ ਗੜ੍ਹਸ਼ੰਕਰ ਦੀ ਮੈਂ ਆਪਣੀ ਗੱਲ ਕਰ ਦਿੰਦਾ, ਸਾਡੇ ਘਰਾਂ ਦੇ ਅੱਜ ਆ ਵਾਰਡ ਨੰਬਰ ਆ ਆ, ਕੱਲ੍ਹ ਨੂੰ ਵਾਰਡ ਨੰਬਰ ਆ ਆ, ਪਰਸੋਂ ਨੂੰ ਜੇ ਵਾਰਡ ਨੰਬਰ ਇਹ ਆ। ਜੇ ਅਸੀਂ ਕਿਸੇ ਐਮ ਸੀ ਕੋਲ ਵੀ ਜਾ ਕੇ ਸਾਈਨ ਕਰਾਉਣੇ ਹੋਣ ਨਾ, ਦੱਸਣੇ ਉਹਨਾਂ ਆਪਣਾ ਪਹਿਲਾਂ ਦੱਸੀ ਜਾ ਕੇ ਮੈਂ ਵਾਰਡ ਨੰਬਰ ਆ ਆ, ਉਹ ਕਹਿੰਦੇ ਤੁਹਾਡੇ ਐਡਰੈਸ ਦੇ ਉੱਤੇ ਤਾਂ ਵਾਰਡ ਨੰਬਰ ਆ ਲਿਖਿਆ ਆ। ਉੱਥੇ ਵੀ ਬਹੁਤ ਫਰਕ ਪੈਂਦਾ, ਯਾਨੀ ਕਿ ਜਿਹੜੇ ਗੜ੍ਹਸ਼ੰਕਰ ਵਾਸੀਆਂ ਨੂੰ ਵੱਖੋ ਵੱਖਰੇ ਤੌਰ ਤੇ ਇਹਨਾਂ ਨੇ ਜਲੀਲ ਕਰਨਾ ਚਾਹੁੰਦੇ ਆ, ਜਲੀਲ ਕਰ ਰਹੇ ਆ ਜਿੰਨਾ ਵੀ ਇਹ ਚਾਹੁੰਦੇ ਆ। ਇਹ ਮੈਂ ਚਾਹੁੰਦਾ ਕਿ ਜਿਹੜਾ ਗੜ੍ਹਸ਼ੰਕਰ ਆ, ਗੜ੍ਹਸ਼ੰਕਰ ਅਨੰਦਪੁਰ ਸਾਹਿਬ 'ਚ ਸ਼ਾਮਲ ਨਹੀਂ ਹੋਣਾ ਚਾਹੀਦਾ। ਇੱਥੇ ਗੜ੍ਹਸ਼ੰਕਰ ਹੁਸ਼ਿਆਰਪੁਰ 'ਚ ਠੀਕ ਆ, ਜਾਂ ਡਿਸਟ੍ਰਿਕਟ ਹੁਸ਼ਿਆਰਪੁਰ ਗੜ੍ਹਸ਼ੰਕਰ ਬਣਾਇਆ ਜਾਵੇ, ਵਧੀਆ, ਸਭ ਤੋਂ ਵਧੀਆ ਆ।
ਮੇਰੇ ਨਾਲ ਨੇ ਗੜ੍ਹਸ਼ੰਕਰ ਤੋਂ ਅੱਡਾ ਇੰਚਾਰਜ ਹਰਮੇਲ ਜੀ। ਗੜ੍ਹਸ਼ੰਕਰ ਦੇ ਬੱਸ ਸਟੈਂਡ ਤੋਂ ਜੋ ਬਾਹਰੇ ਸ਼ਹਿਰਾਂ ਤੋਂ ਬੱਸਾਂ ਆਉਂਦੀਆਂ ਜਾਂ ਜਾਂਦੀਆਂ, ਉਹਨਾਂ ਦੀਆਂ ਪਰਚੀਆਂ ਕੱਟਦੇ ਆ। ਇਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜੋ ਗੜ੍ਹਸ਼ੰਕਰੋਂ ਬੱਸਾਂ ਚੱਲਦੀਆਂ, ਪਹਿਲਾ ਟਾਈਮ ਕਿਹੜਾ ਵਾ ਤੇ ਉਧਰੋਂ ਜਿਹੜੀ ਬੱਸ ਆਉਂਦੀ ਹੈ ਲਾਸਟ ਉਹ ਕਿਹੜੀ ਆ। ਇਹ ਇਸ ਕਰਕੇ ਜ਼ਰੂਰੀ ਹੋ ਗਿਆ ਕਿ ਜਿਸ ਤਰ੍ਹਾਂ ਚਰਚਾ ਚੱਲ ਰਹੀ ਹੈ ਕਿ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟ ਕੇ ਸ਼ਾਇਦ ਸ਼੍ਰੀ ਅਨੰਦਪੁਰ ਸਾਹਿਬ ਨਵੇਂ ਬਣਨ ਜਾ ਰਹੇ ਜ਼ਿਲ੍ਹੇ ਦੇ ਨਾਲ ਜੋੜ ਦਿੱਤਾ ਜਾਵੇ, ਕੀ ਆਮ ਲੋਕਾਂ ਲਈ ਉੱਥੋਂ ਦੇ ਲਈ ਆਉਣ ਜਾਣ ਦੇ ਸਾਧਨ ਉਪਲਬਧ ਹੈ ਜਾਂ ਨਹੀਂ? ਹਰਮੇਸ਼ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਹਿਲੀ ਬੱਸ ਜਿਹੜੀ ਗੜ੍ਹਸ਼ੰਕਰੋਂ ਕਿੰਨੇ ਵਜੇ ਚੱਲਦੀ ਆ? ਪੰਜ ਪੰਤਾਲੀ ਤੇ। ਤੇ ਕਿਹੜੇ ਡਿਪੂ ਦੀ ਜੀ ਇਹ?
ਪੰਜ ਪੰਤਾਲੀ ਤੇ ਗੜ੍ਹਸ਼ੰਕਰੋਂ ਚੱਲਦੀ ਆ ਤੇ ਅੰਦਾਜ਼ਨ ਪੌਣੇ ਛੇ ਵਜੇ ਉੱਥੇ ਪਹੁੰਚ ਜਾਂਦੀ ਆ। ਤੇ ਇਹਦੇ ਵਿੱਚ ਜਗ੍ਹਾ ਜਗ੍ਹਾ ਹੁੰਦੀ ਬੈਠਣ ਬੁੱਠਣ ਲਈ ਕਿ ਭਰੀ ਹੁੰਦੀ?
ਨਹੀਂ ਨਹੀਂ, ਇਹ ਤਾਂ ਭਰੀ ਹੋਈ ਹੁੰਦੀ।
ਇਹ ਭਰੀ ਹੋ ਜਾਂਦੀ ਆ,
ਲਿਮਟ ਦੀ ਸਵਾਰੀ ਹੁੰਦੀ।
ਇਹ 'ਚ ਹੁੰਦੀ ਜਗ੍ਹਾ। ਉਸ ਤੋਂ ਬਾਅਦ ਫਿਰ ਬੱਸਾਂ ਦਾ ਰੂਟੀਨ ਦਾ ਅਨੰਦਪੁਰ ਸਾਹਿਬ ਨੂੰ ਕੀ ਸੀਨ ਆ ਕਿ ਕਿੱਦਾਂ ਚੱਲਦੀਆਂ ਬੱਸਾਂ?
ਇਹ ਭਰ ਕੇ ਜਾਂਦੀਆਂ ਸਵਾਰੀਆਂ,
ਸਾਰੀਆਂ ਬੱਸਾਂ ਭਰੀਆਂ ਹੀ ਜਾਂਦੀਆਂ।
ਕਈ ਸਵਾਰੀਆਂ ਰਹਿ ਵੀ ਜਾਂਦੀਆਂ।
ਜੇਕਰ ਜ਼ਿਲ੍ਹਾ ਬਣ ਜਾਵੇ, ਲੋਕਾਂ ਦਾ ਉੱਧਰ ਨੂੰ ਆਣਾ ਜਾਣਾ ਜ਼ਿਆਦਾ ਹੋ ਜਾਣਾ, ਤਾਂ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਪਬਲਿਕ ਟਰਾਂਸਪੋਰਟ ਮਿਲ ਜਾਏਗੀ, ਲੋਕਾਂ ਨੂੰ ਬੱਸ ਵਿੱਚ ਜਾ ਸਕਦੇ ਆ?
ਜਦੋਂ ਵਧਾਉਣਾ ਵਧਾਉਂਗੇ ਫਿਰ ਉਹਦੇ ਬੱਸਾਂ ਵਧਾਉਣਗੇ ਤਦੇ ਜਾਣਗੇ।
ਹਾਂਜੀ, ਬੱਸਾਂ ਵੀ ਵਧਾਉਣੀਆਂ ਪਊਗੀਆਂ, ਐਦਾਂ ਨਹੀਂ ਗੱਲ ਬਣਨੀ। ਜਾਣੀ ਜੇ ਨਵਾਂ ਜ਼ਿਲ੍ਹਾ ਬਣਦਾ ਵਾ ਤੇ ਬੱਸਾਂ ਦੇ ਰੂਟ ਵਧਾਉਣੇ ਪੈਣਗੇ। ਜੋ ਹੁਣ ਤੱਕ ਬੱਸਾਂ ਚੱਲਦੀਆਂ, ਚਾਹੇ ਪ੍ਰਾਈਵੇਟ ਆ ਜਾਂ ਸਰਕਾਰੀ, ਕੀ ਉਹ ਬੱਸਾਂ ਦੇ ਵਿੱਚ ਥਾਂ ਹੁੰਦੀ ਹੈ ਸਾਰਾ ਦਿਨ ਬੈਠਣ ਲਈ?
ਨਹੀਂ ਨਹੀਂ ਜੀ, ਬਹੁਤ ਚੰਗੀ ਆ।
ਤੰਗੀ ਜਾਂਦੀ ਆ, ਸਵਾਰੀਆਂ ਖੜ ਕੇ ਜਾਂਦੀਆਂ ਪਹਿਲਾਂ ਹੀ,
ਚੱਕਦੇ ਨਹੀਂ ਕਈ ਵਾਰੀ।
ਉਹ ਚੱਕਦੇ ਨਹੀਂ, ਛੱਡ ਜਾਂਦੇ ਆ। ਸੋ ਮੇਰੇ ਨਾਲ ਸੀ ਹਰਮੇਸ਼ ਜੀ, ਜਿਹੜੇ ਕਿ ਅੱਡਾ ਇੰਚਾਰਜ ਨੇ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜੀਆਂ ਬੱਸਾਂ ਚੱਲਦੀਆਂ, ਉਹ ਬੱਸਾਂ ਪਹਿਲਾਂ ਹੀ ਓਵਰਲੋਡ ਓਵਰਕਰਾਊਡ ਚੱਲਦੀਆਂ ਵਾ। ਆਮ ਲੋਕਾਂ ਨੂੰ ਕਈ ਵਾਰ ਸਵਾਰੀਆਂ ਨੂੰ ਇਹ ਬੱਸਾਂ ਵਾਲੇ ਛੱਡ ਜਾਂਦੇ ਆ। ਤੇ ਜੇਕਰ ਅਜਿਹੇ ਹਾਲਾਤ ਬਣਦੇ ਆ ਔਰ ਜ਼ਿਲ੍ਹਾ ਬਣ ਜਾਂਦਾ ਤੇ ਗੜ੍ਹਸ਼ੰਕਰ ਤੋਂ, ਜਿੱਥੋਂ ਕਿ ਗੜ੍ਹਸ਼ੰਕਰ, ਮਾਲਪੁਰ, ਸੈਲਾ ਜਾਂ ਫਿਰ ਹੋਰ ਅਨੇਕਾਂ ਪਿੰਡ, ਪੂਰਾ ਵਿਧਾਨ ਸਭਾ ਹਲਕਾ ਵਾ, ਦੋ ਸੌ ਦੇ ਕਰੀਬ ਕਰੀਬ ਇੱਥੋਂ ਦੇ ਪਿੰਡ ਨੇ, ਤੇ ਇੱਥੋਂ ਇੰਨੀ ਕਰਾਊਡ ਆਪਣੇ ਜ਼ਿਲ੍ਹੇ ਵਾਸਤੇ ਜੇ ਜਾਏਗੀ ਤਾਂ ਪਬਲਿਕ ਟਰਾਂਸਪੋਰਟ ਦੀ ਫੈਸਿਲਿਟੀ ਨੂੰ ਸਰਕਾਰ ਨੂੰ ਜ਼ਰੂਰ ਵਿਚਾਰਨਾ ਪਵੇਗਾ। ਧੰਨਵਾਦ।
ਸਰਕਾਰ ਅੱਜ ਕੱਲ੍ਹ ਲੋਕਾਂ ਨੂੰ ਜਿਹੜੇ ਲੋਕਾਂ ਦੇ ਮੇਨ ਮੁੱਦੇ ਸੀ ਉਹਨਾਂ ਤੋਂ ਭੜਕਾਉਂਦੇ ਹੋਏ, ਲੋਕਾਂ ਦੇ ਮੇਨ ਮੁੱਦੇ ਸੀਗੇ ਸੜਕਾਂ ਸੀਗੀਆਂ, ਵਧੀਆ ਐਜੂਕੇਸ਼ਨ ਸੀਗੀ, ਵਧੀਆ ਹਸਪਤਾਲਾਂ 'ਚ ਇਲਾਜ ਸੀਗਾ, ਉਹਨਾਂ ਮੁੱਦਿਆਂ ਨੂੰ ਭੜਕਾਉਂਦੇ ਹੋਏ ਅੱਜ ਕੱਲ੍ਹ ਜਿਹੜੀ ਹਵਾ 'ਚ ਗੱਲ ਚੱਲ ਰਹੀ ਹੈ ਵੀ ਨਵੇਂ ਬਣ ਰਹੇ ਜ਼ਿਲ੍ਹੇ ਨੂੰ ਗੜ੍ਹਸ਼ੰਕਰ ਨੂੰ ਵਿੱਚ ਰਲਾਉਣ ਦੀ ਜੋ ਗੱਲ ਚੱਲ ਰਹੀ ਹੈ, ਉਹ ਹਵਾ ਦੇ ਵਿੱਚ ਹੀ ਹੈ ਤੇ ਉਹ ਲੋਕਾਂ ਨੂੰ ਮੇਨ ਮੁੱਦੇ ਤੋਂ ਹਟਾਉਣ ਵਾਸਤੇ ਇਹ ਗੱਲ ਸਰਕਾਰ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਜਨਾਨੀਆਂ ਨੂੰ ਇਹਨਾਂ ਨੇ ਬਹੁਤ ਵੱਡੀਆਂ ਕਮਿਟਮੈਂਟਾਂ ਕਰਕੇ ਇਹ ਸਰਕਾਰ ਬਣਾਈ ਸੀ ਇਹਨਾਂ ਨੇ ਪੰਜਾਬ ਦੇ ਵਿੱਚ ਵੀ ਜਨਾਨੀਆਂ ਨੂੰ ਇੱਕ ਹਜ਼ਾਰ ਰੁਪਇਆ ਦੇਵਾਂਗੇ। ਉਹ ਇੰਨੇ ਸਾਲ ਬੀਤਣ ਦੇ ਬਾਵਜੂਦ ਇਸ ਸਰਕਾਰ ਦੇ ਜਨਾਨੀਆਂ ਦੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ। ਸੜਕਾਂ ਦੀ ਗੱਲ ਕੀਤੀ ਸੀ ਤੁਸੀਂ, ਸੜਕਾਂ ਦੇਖ ਲਓ ਸ਼ਹਿਰ ਦੀਆਂ ਕਿੰਨੀਆਂ ਟੁੱਟੀਆਂ ਹੋਈਆਂ, ਪਿੰਡਾਂ ਦੀਆਂ ਦੇਖ ਲਓ, ਕੋਈ ਸੁਵਿਧਾਵਾਂ ਨਹੀਂ। ਆਪਣਾ ਸਿਵਲ ਹਸਪਤਾਲ ਦਾ ਦੇਖ ਲਓ ਹਾਲ ਕੀ, ਉੱਥੇ ਡਾਕਟਰ ਮੌਜੂਦ ਹੈ ਨਹੀਂ, ਕੋਈ ਵੀ ਜਾਂਦਾ, ਕੋਈ ਮਰੀਜ਼ ਜਾਂਦਾ ਉਹਨੂੰ ਸਿੱਧਾ ਹੀ ਰੈਫਰ ਕਰ ਦਿੰਦੇ, ਨਵਾਂ ਸ਼ਹਿਰ ਨੂੰ ਕਰ ਦਿਓ, ਹੁਸ਼ਿਆਰਪੁਰ ਨੂੰ ਕਰ ਦਿਓ, ਕੋਈ ਮੁੱਢਲੀ ਇਲਾਜ ਨਹੀਂ ਹੈਗਾ। ਆਪਾਂ ਮੇਨ ਮੁੱਦੇ ਤੇ ਅੱਜ ਗੱਲ ਕਰ ਰਹੇ ਹਾਂ ਨਵਾਂ ਜ਼ਿਲ੍ਹਾ ਬਣਾਉਣ ਦੇ, ਗੜ੍ਹਸ਼ੰਕਰ ਨੂੰ ਵਿੱਚ ਪਾਉਣ ਵਾਸਤੇ। ਪਰ ਜਿਹੜਾ ਗੜ੍ਹਸ਼ੰਕਰ ਨੂੰ ਵਿੱਚ ਪਾ ਰਿਹਾ, ਇਹਦਾ ਇਹ ਹਵਾ 'ਚ ਸਾਰੀ ਗੱਲ ਹੋ ਰਹੀ ਹੈ ਤੇ ਇਹਦਾ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਆਮ ਪਬਲਿਕ ਨੂੰ, ਕਿਉਂਕਿ ਨਵਾਂ ਜ਼ਿਲ੍ਹਾ ਬਣਨ ਦੇ ਵਿੱਚ ਤੁਹਾਨੂੰ ਵੀ ਪਤਾ ਕਰੋੜਾਂ ਰੁਪਇਆ ਲੱਗ ਜਾਂਦਾ ਉਹਦੇ ਰੱਖ ਰਖਾਵ ਲਈ, ਨਵੀਂ ਨਵੀਂ ਬਿਲਡਿੰਗਾਂ ਉਸਾਰੀਆਂ ਕਰਨ ਦੇ ਵਿੱਚ। ਸਰਕਾਰ ਉਹਦੇ ਵਿੱਚ ਪੈਸਾ ਲਾਉਣ ਦੀ ਬਜਾਏ ਜਿਹੜੇ ਲੋਕਾਂ ਨਾਲ ਕਮਿਟਮੈਂਟ ਕਰਕੇ ਆਈ ਸੀ, ਜਿਹੜੇ ਵਾਅਦੇ ਕਰਕੇ ਆਈ ਸੀ ਵੀ ਆਪਾਂ ਸਾਡੀ ਸਰਕਾਰ ਬਣਾਓ, ਅੱਜ ਤੁਹਾਨੂੰ ਆਹ ਸੁੱਖ ਸੁਵਿਧਾਵਾਂ ਦੇਵਾਂਗੇ, ਉਹਨਾਂ ਤੋਂ ਲੋਕਾਂ ਨੂੰ ਭੜਕਾਉਣ ਲਈ, ਲੋਕਾਂ ਦਾ ਧਿਆਨ ਦੂਜੇ ਪਾਸੇ ਲੈ ਕੇ ਜਾਣ ਲਈ ਇਹ ਨਵੀਂ ਹਵਾ 'ਚ ਗੱਲ ਛੱਡੀ ਗਈ ਹੈ ਵੀ ਜਿਹੜਾ ਨਵਾਂ ਜ਼ਿਲ੍ਹਾ ਬਣ ਰਿਹਾ ਉਹਨੂੰ ਗੜ੍ਹਸ਼ੰਕਰ ਦੇ ਵਿੱਚ ਰਲਾ ਨਹੀਂ, ਜਦ ਕਿ ਉਹਦਾ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਰਿਟਨ ਦੇ ਵਿੱਚ ਨਹੀਂ ਆਇਆ। ਪਰ ਆਪਾਂ ਗੱਲ ਮੇਨ ਕਰਨੀ ਹੈ ਵੀ ਗੜ੍ਹਸ਼ੰਕਰ ਨੂੰ ਵਿੱਚ ਰਲਾਉਣ ਦੇ ਤੇ ਗੜ੍ਹਸ਼ੰਕਰ ਦਾ ਕੀ ਨੁਕਸਾਨ ਹੈ। ਸਭ ਤੋਂ ਵੱਡਾ ਤਾਂ ਪਬਲਿਕ ਦੀ ਖੱਜਲ ਖੁਆਰੀ, ਔਰ ਜਿਹੜੇ ਬੱਚਿਆਂ ਦੇ ਸਰਟੀਫਿਕੇਟਾਂ ਦੇ ਐਡਰੈਸ ਆਏ ਹੋਏ ਆ, ਆਧਾਰ ਕਾਰਡਾਂ ਦੇ ਐਡਰੈਸ ਆਏ ਹੋਏ ਆ, ਉਹਨਾਂ ਦੇ ਕੋਈ ਵੀ ਆਈਡੀ ਪ੍ਰੂਫ ਹੈ, ਉਹਨਾਂ ਦੀ ਜ਼ਮੀਨਾਂ ਜਾਇਦਾਦਾਂ ਹੈ, ਉਹਨਾਂ ਨੂੰ ਜਦੋਂ ਇਹ ਸਾਰਾ ਬਣੂਗੇ ਕਿੰਨੀ ਖੱਜਲ ਖੁਆਰੀ ਹੋਊਗੀ, ਉਹਨੂੰ ਠੀਕ ਕਰਾਉਣੇ ਕਿੰਨੇ ਕਚਹਿਰੀਆਂ 'ਚ ਚੱਕਰ ਪੈਣਗੇ, ਪਟਵਾਰੀਆਂ ਕੋਲ ਚੱਕਰ ਪੈਣਗੇ। ਜਦੋਂ ਕਿ ਤੁਸੀਂ ਦੇਖ ਲਓ ਪਟਵਾਰਖਾਨੇ 'ਚ ਪਟਵਾਰੀ ਵੀ ਘੱਟ ਹੈ, ਲੋਕਾਂ ਦੇ ਕੰਮ ਉੱਦਾਂ ਨਹੀਂ ਹੋ ਰਹੇ। ਸਰਕਾਰ ਵੱਲੋਂ ਕੋਈ ਵੀ ਨਵੀਂ ਜਿਹੜੀ ਨੌਕਰੀ ਨਹੀਂ ਦਿੱਤੀ ਗਈ ਜਿਹਨਾਂ ਲੋਕਾਂ ਨੂੰ ਉਸ ਚੀਜ਼ ਤੋਂ ਹੁਣ ਉਹ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਇਹ ਨਵਾਂ ਜ਼ਿਲ੍ਹਾ ਬਣਨ ਕਰਕੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਣੀ ਹੈ ਤੇ ਇਹਨਾਂ ਗੱਲਾਂ ਨੂੰ ਸਰਕਾਰ ਧਿਆਨ ਵਿੱਚ ਰੱਖ ਕੇ ਜਿਹੜੇ ਲੋਕਾਂ ਨਾਲ ਪਹਿਲੇ ਕਮਿਟਮੈਂਟਾਂ ਕੀਤੀਆਂ ਹੋਈਆਂ ਉਹਨਾਂ ਨੂੰ ਪੂਰਾ ਕਰਨ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹ ਆਵਾਜਾਈ ਹੈ, ਜਿੱਥੋਂ ਵੀ ਆਪਾਂ ਜ਼ਿਲ੍ਹਾ ਬਣਦੇ ਆ ਸਭ ਤੋਂ ਪਹਿਲੇ ਉਹਦੀ ਰੂਪਰੇਖਾ ਦੇਖੀ ਜਾਂਦੀ ਹੈ, ਲੋਕਾਂ ਦੇ ਆਉਣ ਦੇ ਸਾਧਨ ਕੀ ਹੈ ਉੱਥੇ, ਉੱਥੇ ਲੋਕਾਂ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। ਇਹ ਆਪਾਂ ਆਨੰਦਪੁਰ ਰੋਡ ਤੇ ਖੜੇ ਆ ਤੇ ਇੱਥੋਂ ਬੱਸਾਂ ਜਾਂਦੀਆਂ, ਬੱਸਾਂ ਦਾ ਪ੍ਰੋਪਰ ਟਾਈਮ ਨਹੀਂ ਹੈਗਾ। ਜਦੋਂ ਹੁਣ ਨਵਾਂ ਜ਼ਿਲ੍ਹਾ ਬਣਨਾ ਬਣਾਉਣ ਦੀ ਗੱਲ ਇਹ ਕਰਦੇ ਤਾਂ ਇਹਨਾਂ ਨੇ ਇਹ ਦੇਖਿਆ ਵੀ ਪਬਲਿਕ ਟਰਾਂਸਪੋਰਟ ਨੂੰ ਵੀ ਆਪਾਂ ਸੁਧਾਰਨਾ, ਉਹਦੇ ਵਿੱਚ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। ਸਭ ਤੋਂ ਵੱਡੀ ਗੱਲ ਸਾਨੂੰ ਜਿਹੜੀ ਸਾਡੀ ਹੁਸ਼ਿਆਰਪੁਰ ਵਾਲੀ ਹੈ, ਸਾਡਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਈਜ਼ੀ ਆਉਣਾ ਉੱਥੇ ਹੈਗਾ। ਸਾਰੀ ਰਾਤ ਬੱਸਾਂ ਚੱਲਦੀਆਂ, ਚੰਡੀਗੜ੍ਹ ਰੋਡ ਦੇ ਉੱਪਰ ਮੇਨ ਹਾਈਵੇ ਪੈਂਦਾ, ਚੰਡੀਗੜ੍ਹ ਨੂੰ ਬੱਸਾਂ ਸਾਰੀਆਂ ਚੱਲਦੀਆਂ, ਉੱਧਰ ਜੰਮੂ ਨੂੰ ਚੱਲਦਾ। ਤੁਸੀਂ ਰਾਤ ਨੂੰ ਜਿੰਨੇ ਵਜੇ ਮਰਜ਼ੀ ਆਓ, ਗਿਆਰਾਂ ਬਾਰਾਂ ਵਜੇ ਤੱਕ ਬੱਸਾਂ ਚੱਲਦੀਆਂ, ਸਵੇਰੇ ਸਾਢੇ ਚਾਰ ਪੰਜ ਵਜੇ ਸਟਾਰਟ ਹੋ ਜਾਂਦੀਆਂ। ਆਨੰਦਪੁਰ ਨੂੰ ਲੋਕਾਂ ਨੂੰ ਜਿਹਨੇ ਆਉਣਾ, ਜਿਹੜਾ ਮਾਲਪੁਰ ਸਾਈਡ ਤੋਂ ਆਉਂਦਾ, ਪੁਲਸੋਰੇ ਸਾਈਡ ਤੋਂ, ਉਹਨਾਂ ਨੂੰ ਤਿੰਨ ਚਾਰ ਬੱਸਾਂ ਚੇਂਜ ਕਰਨੀਆਂ ਪੈਣੀਆਂ। ਪਹਿਲੇ ਉੱਥੋਂ ਲਊਗਾ ਮਾਲਪੁਰ ਦੀ ਪਿੰਡ ਵਾਲੇ, ਫਿਰ ਲੈਣਗੇ ਗੜ੍ਹਸ਼ੰਕਰ ਦੀ, ਗੜ੍ਹਸ਼ੰਕਰ ਤੋਂ ਆਨੰਦਪੁਰ ਸਾਹਿਬ ਦੀ, ਕਿੰਨੀ ਖੱਜਲ ਖੁਆਰੀ ਹੋਊਗੀ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਤਾਂ ਇਹੀ ਕਹਿੰਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੈ, ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਮੇਰੇ ਨਾਲ ਨੇ ਸੁਰਿੰਦਰ ਸਿੰਘ ਜੀ, ਇਬਰਾਹਿਮਪੁਰ ਬਗਵਾਈ ਪਿੰਡ ਦੇ ਵਸਨੀਕ ਨੇ ਤੇ ਡਾਕਖਾਨੇ ਵਿੱਚ ਸੇਵਾ ਵਜੋਂ ਕੰਮ ਕਰਦੇ ਨੇ। ਤੇ ਸੰਦੀਪ, ਕੀ ਕਹਿਣਾ ਚਾਹੋਗੇ ਜਿਹੜੇ ਕਿ ਨਵੀਂ ਇੱਕ ਚਰਚਾ ਚੱਲ ਰਹੀ ਆ ਨਵੇਂ ਜ਼ਿਲ੍ਹੇ ਤੇ ਗੜ੍ਹਸ਼ੰਕਰ ਖਾਸ ਕਰਕੇ ਉੱਧਰ ਜੋੜਨ ਦੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ ਕਿ ਸ਼੍ਰੀ ਅਨੰਦਪੁਰ ਸਾਹਿਬ ਜੋ ਕਿ ਨਵਾਂ ਜ਼ਿਲ੍ਹਾ ਬਣਨ ਜਾ ਰਿਹਾ ਜੀ, ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ। ਪਰ ਜੇਕਰ ਅਸੀਂ ਗੜ੍ਹਸ਼ੰਕਰ ਦੇ ਨਾਲ ਜੋੜਨ ਦੀ ਗੱਲ ਕਰੀਏ ਤਾਂ ਇਹ ਬਹੁਤ ਮੁਸ਼ਕਿਲ ਹੈ ਜੀ। ਅਤੇ ਸਰਕਾਰ ਦੇ ਵੱਲੋਂ ਕੋਈ ਕੰਮ ਸੰਪੂਰਨ ਨਹੀਂ ਹੁੰਦਾ, ਕਿਉਂਕਿ ਨੰਬਰ 'ਤੇ ਇੱਕ ਤਾਂ ਉੱਥੇ ਬਈ ਜਿਹੜੀ ਆ ਟਰੈਫਿਕ ਦੀ ਪ੍ਰੋਬਲਮ ਬਹੁਤ ਹੋਣੀ, ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਕੋਈ ਸਮੇਂ ਸਿਰ ਜਾ ਨਹੀਂ ਸਕਦਾ, ਸਮੇਂ ਸਿਰ ਮੁੜ ਨਹੀਂ ਸਕਦਾ। ਪਹਾੜੀ ਇਲਾਕਾ, ਖਾਸ ਕਰਕੇ ਜੋ ਲੜਕੀਆਂ ਨੇ ਜਾਣਾ ਹੋਵੇ ਕੋਈ ਕੰਮ ਕਰਾਉਣ ਦੇ ਲਈ, ਉਹਨਾਂ ਨੂੰ ਬਹੁਤ ਮੁਸ਼ਕਿਲ ਆਉਣੀ ਆ, ਜੋ ਕਿ ਇਹਦਾ ਕੋਈ ਹੱਲ ਹੈ ਨਹੀਂ। ਦੂਸਰਾ ਗੱਲ ਇਹ ਹੈਗੀ ਆ ਗਈ ਵੀ ਜੇਕਰ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਦਾ ਨਾਂ ਅਸੀਂ ਰੋਸ਼ਨ ਹੋਰ ਵੀ ਵਧੀਆ ਕਰਨਾ ਚਾਹੁੰਦੇ, ਜੇ ਰੋਪੜ ਜ਼ਿਲ੍ਹਾ ਦਾ ਉਹਦਾ ਨਾਂ ਹੀ ਬਦਲ ਕੇ ਰੱਖ ਦਿੱਤਾ ਜਾਵੇ।
ਮਤਲਬ ਤੁਸੀਂ ਚਾਹੁੰਦੇ ਹੋ ਕਿ ਰੂਪਨਗਰ ਹੈੱਡਕੁਆਟਰ ਨੂੰ ਚੱਕ ਕੇ ਤਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਹੈੱਡਕੁਆਟਰ ਲਿਆਂਦਾ ਜਾਵੇ,
ਸਭ ਹਾਂਜੀ, ਉਹ ਉਹਦਾ ਨਾਂ ਹੀ ਚੇਂਜ ਕਰਤਾ ਜਾਵੇ ਜੀ, ਨਾਂ ਕੀਤਾ ਜਾ ਸ਼੍ਰੀ ਅਨੰਦਪੁਰ ਸਾਹਿਬ ਜੋੜਨ ਦੀ ਬਜਾਏ ਜੇਕਰ ਨਵਾਂਸ਼ਹਿਰ ਨਾਲ ਜੋੜਤਾ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਇੱਥੋਂ ਦਸ ਕਿਲੋਮੀਟਰ ਦੂਰ ਹੈ, ਆਉਣਾ ਜਾਣਾ ਵੀ ਸੌਖਾ, ਅਸੀਂ ਆਪਣੇ ਸਾਧਨ 'ਤੇ ਜਾ ਸਕਦੇ ਹਾਂ, ਆਪਣੇ ਸਾਧਨ 'ਤੇ ਆ ਸਕਦੇ ਹਾਂ ਅਤੇ ਜਿਹੜੇ ਸਾਡੇ ਕਾਰੋਬਾਰ ਵਧੀਆ ਹੋ ਸਕਦੇ ਆ ਅਤੇ ਜਦੋਂ ਸਾਡੇ ਕੰਮ ਵਧੀਆ ਛੇਤੀ ਹੋ ਜਾਣੇ ਤਾਂ ਉਹਨਾਂ ਤਰੱਕੀ ਵੀ ਵਧੀਆ ਛੇਤੀ ਹੋ ਜਾਣੀ ਆ।
ਨਾ ਹੀ ਚੇਂਜ ਕਰਤਾ ਜਾਵੇ।
ਇਸ ਕਰਕੇ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਤੁਸੀਂ ਕੋਈ ਵੀ ਕਦਮ ਚੱਕਣਾ, ਉਹ ਸੋਚ ਸਮਝ ਕੇ ਚੱਕਿਆ ਕਰੋ। ਵੈਸੇ ਤਾਂ ਅਸੀਂ ਸਰਕਾਰ ਤੋਂ ਬਹੁਤ ਖੁਸ਼ ਹਾਂ, ਉਹ ਕੰਮ ਵਧੀਆ ਕਰ ਰਹੀ ਆ, ਪਰ ਇਹ ਜਿਹੜਾ ਕੰਮ ਤੁਸੀਂ ਕਰਨ ਲੱਗੇ ਆ, ਇਹ ਤੁਸੀਂ ਸਾਨੂੰ ਨਵਾਂਸ਼ਹਿਰ ਦੇ ਨਾਲ ਹੀ ਜੋੜਿਆ ਜਾਵੇ ਗੜ੍ਹਸ਼ੰਕਰ ਨੂੰ, ਤਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੋਣੀ ਹੈ।
ਸੋ ਸਰਕਾਰ ਦੇ ਬਾਕੀ ਕੰਮਾਂ ਤੋਂ ਤਾਂ ਸਿੰਘ ਸਾਹਿਬ ਖੁਸ਼ ਨੇ, ਪਰ ਆਹ ਜਿਹੜਾ ਜ਼ਿਲ੍ਹੇ ਨੂੰ ਜੋੜਨ ਵਾਲਾ, ਇਹ ਇਹਨਾਂ ਦੀ ਸਮਝ ਤੋਂ ਬਾਹਰ ਦੀ ਗੱਲ ਹੋ- ਬਣਦੀ ਜਾ ਰਹੀ ਆ। ਤੋ ਜ਼ਰੂਰ ਵਿਚਾਰ ਲੋਕਾਂ ਦੇ ਜੋ ਮੰਗ ਆ, ਉਹਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਜੇ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣਾ ਹੀ ਆ, ਗੜ੍ਹਸ਼ੰਕਰ ਨੂੰ ਕਿਤੇ ਹੋਰ ਪਾਸੇ ਜੋੜਨ ਦਾ ਸਰਕਾਰ ਦਾ ਮਨ ਬਣ ਹੀ ਜਾਵੇ ਤਾਂ ਨਵਾਂਸ਼ਹਿਰ ਨਾਲ ਜੋੜ ਦਈਓ ਜਾਂ ਹੋਰ ਪਾਸੇ ਨਾ ਤੋਂ ਜੋੜਿਓ, ਨਹੀਂ ਤਾਂ ਜਿੱਥੇ ਟਿਕਿਆ ਉੱਥੇ ਟਿਕਿਆ ਰਹਿਣ ਦਿਓ। ਧੰਨਵਾਦ।